ਇਹ ਬਵਾਲ ਨਾਭੇ ਦਾ ਹੈ। ਕੱਲ ਦੁਪਹਿਰ ਤੋਂ ਲੈ ਕੇ ਰਾਤ ਤੱਕ ਇਹ ਬਵਾਲ ਚੱਲਿਆ। ਹਿੰਦੂ ਜਥੇਬੰਦੀਆਂ ਵੱਲੋਂ bawn dwashi ਦਾ ਤਿਉਹਾਰ ਮਨਾਇਆ ਜਾ ਰਿਹਾ ਸੀ ਤੇ ਸ਼ੋਭਾ ਯਾਤਰਾ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਇਸ ਸ਼ੋਭਾ ਯਾਤਰਾ ਨੂੰ ਝੰਡੀ nagar kauncel ਦੀ ਪ੍ਰਧਾਨ ਬੀਬੀ ਨੇ ਦੇਣੀ ਸੀ, ਪਰ ਤਿਉਹਾਰ ਤੋਂ ਇੱਕ ਦਿਨ ਪਹਿਲਾਂ ਹੀ nagar kauncel ਵੱਲੋਂ ਬੋਰਡ ਉਤਾਰ ਦਿੱਤੇ ਗਏ ਤੇ ਭਗਵਾਨ ਦੀਆਂ ਤਸਵੀਰਾਂ ਵਾਲੇ ਇਹ ਬੋਰਡ ਨਗਰ ਨਿਗਮ ਦੀ ਕੂੜੇ ਵਾਲੀ ਟਰਾਲੀ ਵਿੱਚ ਸੁੱਟ ਦਿੱਤੇ ਗਏ। ਤਾਂ ਨਾਭੇ ਦੀਆਂ ਸਾਰੀਆਂ ਹੀ ਹਿੰਦੂ ਜਥੇਬੰਦੀਆਂ ਨੇ ਨਗਰ ਨਿਗਮ ਦੇ ਨਾਲ ਨਾਲ ਪ੍ਰਧਾਨ ਤੇ ਉਹਨਾਂ ਦੇ ਪਤੀ ਦਾ ਦਿਲ ਖੋਲ ਕੇ ਪਿੱਟ ਸਿਆਪਾ ਕੀਤਾ। ਬੋਰਡ ਲਾਉਣ ਦਾ ਕਾਰਨ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਬੋਰਡਾਂ ਤੇ ਨਗਰ ਨਿਗਮ ਪ੍ਰਧਾਨ ਬੀਬੀ ਤੇ ਉਸ ਦੇ ਪਤੀ ਦੀਆਂ ਫੋਟੋਆਂ ਨਹੀਂ ਲਾਈਆਂ ਗਈਆਂ ਸੀ, ਜਿਸ ਕਰਕੇ ਇਹ ਬੋਰਡ ਉਤਾਰੇ ਗਏ। ਇਹ ਬਵਾਲ ਇੰਨਾ ਵਧਿਆ ਕਿ nagar kauncel ਪ੍ਰਧਾਨ ਨੂੰ ਸਟੇਜ ਤੇ ਚੜ੍ਹ ਕੇ ਮਾਫੀ ਮੰਗਣੀ ਪਈ। ਆਓ ਤੁਸੀਂ ਵੀ ਸੁਣੋ ਕੀ ਕਹਿੰਦੇ ਹਨ ਨਾਭੇ ਵਾਲੇ ਇਸ ਵਿਵਾਦ ਤੇ। Fatafat Tv ਲਈ ਜਤਿੰਦਰ ਕੁਮਾਰ ਦੇ ਨਾਲ।
ਕਿਉਂ ਇਹ ਬੋਰਡ ਸਾਰੇ ਉਤਾਰੇ ਗਏ?
ਦੇਖੋ ਜੀ, ਜਿਵੇਂ ਲੋਕ ਕਹਿ ਰਹੇ ਨੇ ਵੀ ਉਹਨਾਂ ਦੀ ਫੋਟੋ ਨਹੀਂ ਲੱਗੀ, ਉਹਨਾਂ ਦੀ ਫੋਟੋ ਕਿਉਂ ਲਗਾਈ ਹੈ ਅਸੀਂ?
ਵੀਰੇ ਪਿੱਛੇ ਬੰਦ ਕਰ ਇਹਨੂੰ।
ਉਹ ਕੋਈ ਅਧਿਕਾਰਿਕ ਪੋਸਟ ਤੇ ਹੈ ਨਹੀਂ, ਉਹਨਾਂ ਦੀ ਵਾਈਫ nagar kauncel ਦੀ ਪ੍ਰਧਾਨ ਹੈ, ਉਹਨਾਂ ਕੋਲ ਕੋਈ ਰਾਈਟਸ ਨਹੀਂ ਹੈਗਾ। ਉਹ ਕੂੜੇ ਦੀ ਟਰਾਲੀ ਦੇ ਵਿੱਚ ਭਗਵਾਨ ਦੀਆਂ ਫੋਟੋਆਂ ਲੈ ਕੇ ਜਾ ਰਹੇ ਨੇ। ਇੱਕ ਦਿਨ ਪਹਿਲਾਂ ਫੋਟੋਆਂ ਉਤਾਰਾਂ ਦਾ, ਫਲੈਕਸਾਂ ਉਤਾਰਾਂ ਦਾ ਕੀ ਮਤਲਬ ਹੈ?
ਬੰਦ ਕਰ ਬੈਠੇ। ਹੂੰ ਹੂੰ
ਇਹ ਆਪ ਜਾਣ ਕੇ ਹਿੰਦੂਆਂ ਨੂੰ ਦਬਾਉਣਾ ਚਾਹੁੰਦੇ ਨੇ, ਸ਼ਹਿਰ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ।
ਇੱਕ
ਇਹ ਸਾਰੇ ਕੁਝ ਸਰਕਾਰ ਚਾਹੁੰਦੀ ਹੈ ਵੀ ਹਿੰਦੂਆਂ ਨੂੰ ਦਬਾ ਕੇ ਰੱਖੇ ਉਰੇ। ਇਹ ਖਾਲਿਸਤਾਨੀਆਂ ਦੀ ਸਰਕਾਰ ਹੈ, ਸਦੇ ਆਮ ਕਹਿੰਦੇ ਅਸੀਂ
ਆਪ
ਜਾਣਾ ਚਾਹੀਦਾ ਉਹਨਾਂ ਨੂੰ, ਕਿਉਂ ਨਹੀਂ ਆਏ ਹੈਗੇ ਉਹ? ਜਦ ਕਿ ਉਹਨਾਂ ਨੂੰ ਕਿਸੇ ਜਿਹੜੇ ਫੜੇ ਵਾਮਨ ਉਤਸਵ ਕਮੇਟੀ ਦੇ ਪ੍ਰਧਾਨ ਜੀ ਨੇ ਉਹਨਾਂ ਨੂੰ ਇਨਵੀਟੇਸ਼ਨ ਦਿੱਤਾ ਵੀ ਕੱਲ ਨੂੰ ਜਿਹੜੀ ਸ਼ੋਭਾ ਯਾਤਰਾ ਉਹਨਾਂ ਵੱਲੋਂ ਝੰਡੀ ਦਿੱਤੀ ਜਾਊਗੀ। ਸ਼ਹਿਰ
ਕਿੰਨੀ ਕੁ- ਕਿੰਨੀ ਕੁ ਨਾਰਾਜ਼ਗੀ, ਕਿੰਨੀ ਕਾ ਜਿਹੜੇ ਹਿੰਦੂ ਭਾਈ ਸਾਹਿਬ?
ਬਾਈਕਾਟ ਕਰੋ ਜੀ ਉਹਨਾਂ ਦਾ, ਬਾਈਕਾਟ ਕਰੋ ਜੀ ਉਹਨਾਂ ਦਾ।
ਅਸੀਂ ਤਾਂ ਬਾਈਕਾਟ ਕਰਦੇ ਹਾਂ।
ਉਹ ਕੋਈ ਵੀ
ਬਾਈਕਾਟ ਆ ਝੰਡੀ ਦਾ, ਕੋਈ
ਝੰਡੀ ਦਾ
ਸੰਸਥਾ ਦੇ
ਝੰਡੀ ਨਹੀਂ ਦੇਣੀ।
ਕੋਈ ਝੰਡੀ ਨਹੀਂ, ਕੋਈ ਬਾਈਕਾਟ
ਸਮਾਨ ਤੇ ਕੋਈ
ਜੇ ਝੰਡੀ ਦੇਣਗੇ ਅਸੀਂ ਵਾਪਸ ਲੈ ਜਾਣਾ ਚੱਕ ਕੇ।
ਟੋਟਲ ਸਰੇਆਮ ਪੂਰਾ ਹਿੰਦੂ ਸਮਾਜ, ਪੂਰਾ ਸ਼ਹਿਰ ਕਹਿ ਰਿਹਾ ਵੀ ਕੋਈ ਝੰਡੀ ਨਹੀਂ ਹੋਊਗੀ ਇਹਨਾਂ ਦੀ।
ਕੋਈ ਝੰਡੀ ਨਹੀਂ ਅਸੀਂ ਦੇਣੀ, ਕੋਈ ਝੰਡੀ ਇਹਨਾਂ ਦੀ ਹੋਊਗੀ ਨਹੀਂ।
ਬਿਲਕੁਲ।
ਉਹਨਾਂ ਨੂੰ
ਜੇ ਝੰਡੀ ਉਹਨਾਂ ਵੱਲੋਂ ਹੋਈ, ਸਾਡੀਆਂ ਟਰਾਲੀਆਂ ਵਾਪਸ ਜਾਣਗੀਆਂ ਜੀ।
ਹੂੰ
ਇਹਦਾ ਮਾਹੌਲ ਖਰਾਬ ਕਰਦੇ ਨੇ, ਮਾਹੌਲ ਖਰਾਬ ਕਰਦੇ ਨੇ, ਇਹਨਾਂ ਦਬਾਉਣਾ ਚਾਹੁੰਦੇ ਨੇ।
ਸਾਰੇ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਹਿੰਦੂਆਂ ਨੂੰ ਦਬਾਉਣਾ ਚਾਹੁੰਦੇ ਨੇ।
ਰਸਮ
ਹਾਂਜੀ, ਸਾਡੇ ਰਾਮ ਭਗਵਾਨ ਵੀ ਨੇ, ਹਿੰਦੂ ਸਾਰੇ ਸਾਡੇ ਨੇ ਭਗਵਾਨ। ਇਹਨਾਂ ਨੇ ਉਹ ਬੋਰਡ ਤਾਰ ਕੇ ਗਣੇਸ਼ ਜੀ ਦੇ ਪਾੜ ਕੇ ਇੱਕ ਕੂੜੇ ਵਾਲੀ ਚ ਉਹ ਚ ਰੱਖ ਲਿਆ ਟਰਾਲੀ।
ਕਿਹਨੇ ਗੇਰੇ ਜੀ, ਕਿਸ ਨੇ ਗੇਰੇ, ਕਿਹਦੀ ਜ਼ਿੰਮੇਵਾਰੀ ਸਾਹਮਣੇ ਆ ਰਹੀ ਆ?
ਉਹ ਨਹੀਂ ਪਤਾ ਜ਼ਿੰਮੇਵਾਰੀ ਕੋਈ ਨਹੀਂ ਲੈ ਰਿਹਾ ਹਾਲ ਤੱਕ ਜੀ, ਜ਼ਿੰਮੇਵਾਰੀ ਆਪਣੀ ਕੋਈ ਨਹੀਂ ਲੈ ਰਹੇ ਇੱਥੇ।
ਪਾਪਾ ਜੀ, ਪਾਪਾ ਜੀ। ਜ਼ਿੰਮੇਵਾਰੀ ਕੋਈ ਠੀਕ। ਅਹ,
ਹਾਂ ਜੀ, ਕਮੇਟੀ ਵਾਲੇ ਆਏ ਤੇ ਉਹਨਾਂ ਨੇ ਜਿਹੜੇ ਬੋਰਡ ਬਾਵਨ ਭਗਵਾਨ ਜੀ ਦੇ ਲੱਗੇ ਹੋਏ ਸੀ, ਗਣੇਸ਼ ਉਤਸਵ ਦੇ ਲੱਗੇ ਹੋਏ ਤੇ ਖਾਟੂ ਸ਼ਾਮ ਵਾਲੇ ਦੇ ਲੱਗੇ ਹੋਏ ਸੀ, ਲਾਣੇ ਸ਼ੁਰੂ ਕਰਤੇ।
ਮੈਨੂੰ ਇਹ ਨਹੀਂ ਪਤਾ ਵੀ ਕੀ ਕਾਰਨ ਹੈ ਇਹਦੇ ਵਿੱਚ ਵੀ ਕਿਉਂ ਲਾਣੇ ਸ਼ੁਰੂ ਕਰੇ।
ਕੂੜੇ ਵਾਲੀ ਟਰਾਲੀ 'ਚ ਪਾਏ
ਇਹ ਜਾਂ ਤਾਂ ਕੋਈ ਗਲਤ ਇਹਨਾਂ ਦੀ ਆਨਸਰ ਵੀ ਵਿੱਚ ਹੋ ਸਕਦੇ ਨੇ ਜਾਂ ਕਮੇਟੀ ਵੱਲੋਂ ਕਿਹਨੇ ਆਰਡਰ ਦਿੱਤਾ ਇਹਨਾਂ ਨੂੰ।
ਨਹੀਂ, ਮੇਰੀ ਮੇਰੀ
ਇਸ ਬਾਰੇ ਅਸੀਂ ਤਾਂ ਨਹੀਂ ਕੁਝ ਕਹਿ ਸਕਦੇ ਹੈਗੇ। ਦੇਖੋ ਉਹਨੇ ਵੀ ਉਹਨਾਂ ਨਾਲ ਨਾਰਾਜ਼ਗੀ ਕੋਈ ਪਰਸਨਲ ਹੈਗੀ ਆ, ਉਹ ਦੱਸ ਸਕਦੇ ਨੇ।
ਸੰਗਤ ਕਹਿ ਰਹੀ ਹੈ ਵੀ
ਸਾਰਾ ਮੈਂ ਵੀ ਹਿੰਦੂ ਹਾਂ, ਸਾਰੇ ਇਸ ਚੀਜ਼ ਦੀ ਸਾਰਿਆਂ ਨੂੰ ਨਾਰਾਜ਼ਗੀ ਹੈ ਇਸ ਚੀਜ਼ ਦੀ, ਪਰ ਇਸ ਪਰਸਨਲ ਬਾਰੇ ਮੈਂ ਨਹੀਂ ਕੁਝ ਕਹਿ ਸਕਦਾ ਵੀ ਭਾਈ ਉਹਨਾਂ ਨੂੰ ਕਿਸੇ ਦੀ ਫੋਟੋ ਬਾਰੇ।
ਹੁਣ ਕੀ ਐਕਸ਼ਨ ਲੈਣ ਜਾ ਰਹੇ ਆ ਜੀ? ਤੁ- ਤੁਸੀਂ ਪ੍ਰਧਾਨ ਹੋ, ਕੀ ਐਕਸ਼ਨ ਲੈ ਰਹੇ?
ਅਸੀਂ ਐਕਸ਼ਨ ਤਾਂ ਕੋਈ ਨਹੀਂ, ਐਕਸ਼ਨ ਤਾਂ ਇਹ ਲੈ ਰਿਹਾ ਵੀ ਭਾਈ ਜਿਹੜੇ ਬੋਰਡ ਉਹਨਾਂ ਨੇ ਲਾਹੇ ਨੇ ਕਿਸੇ ਵੀ ਸੰਸਥਾ ਦਾ ਹੈਗਾ ਜਾਂ ਗਣੇਸ਼ ਜੀ ਦਾ, ਬਾਵਨ ਭਗਵਾਨ ਜੀ ਦਾ, ਉਹ ਦੁਬਾਰੇ ਕਹਿੰਦੇ ਅਸੀਂ ਉਸ ਤਰ੍ਹਾਂ ਹੀ ਲਵਾ ਦਿੰਦੇ ਹਾਂ।
ਕਿਹਦੇ ਨਾਲ ਵੈਰ ਵਿਰੋਧ ਹੈ ਕੀ ਉਹਨਾਂ ਦੀ ਬੋਰਡ ਤੇ ਫੋਟੋ ਨਹੀਂ ਸ਼ਿਕਵਾ ਹੈ। ਉਹਨਾਂ ਨੇ ਸਾਡੇ ਤਿਉਹਾਰ ਨੂੰ ਡਿਸਟਰਬ ਕਰਨ ਵਾਸਤੇ ਸਾਰੇ ਬੋਰਡ ਸਾਰੇ ਸ਼ਹਿਰ ਦੇ ਤਾਰ ਕੇ ਕੂੜੇ ਵਾਲੀ ਟਰਾਲੀ ਸੁੱਟਤੇ।
ਕਿਨੇ?
ਪੱਪੂ ਪ੍ਰਧਾਨ ਜੀ ਜਾਂ ਕਮੇਟੀ ਕਮੇਟੀ ਦੇ ਆਦੇ ਆਮ ਆਦਮੀ ਪਾਰਟੀ ਦੀ ਦੇਖੋ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਕਮੇਟੀ ਦੇ ਕਬਜ਼ਾ ਹੈ।
ਆਪ ਆਗੂ ਜਿਹੜੇ
ਉਹਨਾਂ ਨੇ ਸਾਰੇ ਬੋਰਡ ਤਾਰ ਕੇ ਕੂੜੇ ਵਾਲੀ ਟਰਾਲੀ ਸੁੱਟਤੇ, ਜਿਸ ਦੇ ਜਿ ਉਹਦੇ ਨਾਲ ਕੁਝ ਸ਼ਰਾਰਤੀ ਅਨਸਰ ਲਾਓ, ਕੁਝ ਵੀ ਲਾਓ, ਉਹਦੇ ਨਾਲ ਸਰ- ਸਾਰੇ ਹਿੰਦੂ ਭਾਈਚਾਰੇ ਨੂੰ ਠੇਸ ਪਹੁੰਚੀ ਹੈ ਔਰ ਸਾਡਾ ਸਾਡੇ ਤਿਉਹਾਰ ਦਾ ਮੇਨ ਮੁੱਦਾ ਹੈ ਔਰ ਸਾਡੇ ਧਰਮ ਦੀ ਬੇਕਦਰੀ ਕੀਤੀ ਗਈ ਹੈ। ਇਸ ਕਰਕੇ ਸਮੂਹ ਸਮਾਜ ਸਾ- ਸਾਰਾ ਸਮ- ਸ਼ਹਿਰ ਇਕੱਠਾ ਹੋਇਆ ਹੋਇਆ ਹੈ ਵੀ ਜਦੋਂ ਤੱਕ ਬੋਰਡ ਨਹੀਂ ਲੱਗਦੇ, ਪੱਪੂ ਪ੍ਰਧਾਨ ਜਿਹੜਾ ਵੀ ਹੈ, ਦੇਖੋ ਮੈਨੂੰ ਪੰਕਜ ਪੱਪੂ, ਔਰ ਹਾਲਾਂਕਿ ਉਹਨਾਂ ਦੀ ਮਿਸੀ ਪ੍ਰਧਾਨ ਹੈ, ਉਹਨਾਂ ਨੇ ਉੱਪਰ ਮੰਚ ਦੇ ਉੱਪਰ ਖੜੇ ਹੋ ਕੇ ਕਹਿਤਾ ਵੀ ਮੈਂ ਹਿੰਦੂਆਂ ਦੇ ਨਾਲ ਹੈ, ਮੈਂ ਮੇਰੇ ਤੋਂ ਗਲਤੀ ਹੋਈ ਹੈ, ਮੇਰੀ ਕਮੇਟੀ ਤੋਂ ਗਲਤੀ ਹੋਈ ਹੈ, ਮੈਂ ਹੱਥ ਜੋੜ ਕੇ ਮਾਫੀ ਮੰਗਦਾ।
ਉਹ ਵੀ ਕੂੜੇ ਵਾਲੀ ਟਰਾਲੀ।
ਬੋਰਡ ਮੈਂ ਜਿਸ ਤਰ੍ਹਾਂ ਲੱਗੇ ਤਾਰੇ ਨੇ ਉਸ ਤਰ੍ਹਾਂ ਲਵਾ ਕੇ ਜਾਊਂ।
ਕਿੰਨਾ ਕੁ ਨਾਰਾਜ਼?
ਨਹੀਂ ਭਾਜੀ, ਕੋਈ ਮਸਲਾ ਨਹੀਂ ਹੈਗਾ। ਬਾਵਨ ਦਵਾਸੀ ਤੇ nagar kauncel nabha ਹਰ ਵਾਰ ਪੂਰਾ ਵੱਧ ਚੜ ਕੇ ਸਾਥ ਦਿੰਦੀ ਹੈ। ਤੇ ਰਹੀ ਗੱਲ ਹਿੰਦੂ ਦੀ, ਮੈਂ ਤਾਂ ਆਪ ਹਿੰਦੂ ਹਾਂ। ਇਹ ਤਾਂ ਹਿੰਦੂ, ਮੁਸਲਮ, ਸਿੱਖ, ਈਸਾਈ, ਕੋਈ ਪਾਰਟੀ, ਅਕਾਲੀ, ਕਾਂਗਰਸ ਵਾਲਾ ਕੋਈ ਮਸਲਾ ਨਹੀਂ ਹੈਗਾ। nagar kauncel ਤਿੰਨ ਦਿਨਾਂ ਤੋਂ ਫਾਲਤੂ ਬੋਰਡ ਜਿਹੜੇ ਕਿ ਜਿਹਨਾਂ ਦੀ ਡੇਟ ਲੰਘ ਗਈ, ਕੋਈ ਖੇਡਾਂ ਦੇ, ਕੋਈ ਹੋਰ ਇਹੋ ਜਿਹੇ ਬੋਰਡ ਤਾਰ ਰਹੀ ਸੀ, ਤੇ ਉਹਨਾਂ ਤੋਂ ਮੁਲਾਜ਼ਮਾਂ ਤੋਂ ਵਿਚਾਰੇ ਅਨਪੜ੍ਹ ਨੇ, ਗਲਤੀ ਨਾਲ ਉਹਨਾਂ ਤੋਂ ਇਸ ਪ੍ਰੋਗਰਾਮ ਵਾਲੇ ਵੀ ਬੋਰਡ ਉਤਰ ਗਏ।
ਬਾਵਨ
ਤੇ ਉਹ ਬੋਰਡ ਇੱਥੇ ਜਦੋਂ ਆਇਆ ਤੇ ਨਾਲ ਦੇ ਨਾਲ ਬੋਰਡ ਉਤਰਵਾ ਤੇ ਵੀ ਜਿੱਥੇ ਤਾਰੇ ਨੇ ਉੱਥੇ ਦੁਬਾਰਾ ਲਾ ਦਿੰਦੇ ਆ, ਕੋਈ ਗੱਲ
ਇੱਕ ਹੋਰ ਗੱਲ ਕਹਿ ਰਹੇ ਨੇ ਵੀ ਤੁਹਾਡੀ ਜਾਂ ਤੁਹਾਡੀ ਪਤਨੀ ਦੀ ਤਸਵੀਰ ਨਹੀਂ, ਜਿਸ ਤੋਂ ਨਾਰਾਜ਼ ਹੋ ਕੇ ਤੁਸੀਂ ਬੋਰਡ
ਨਾ ਜੀ, ਨਾ ਨਾ, ਮੈਂ ਮੇਰੀ ਕੋਈ ਤਸਵੀਰ ਵਾਲਾ ਕੋਈ ਪੰਗਾ ਨਹੀਂ ਹੈਗਾ ਜੀ।
ਦੋਸ਼ ਤੁਹਾਡੇ ਤੇ ਹੀ ਲੱਗੇ ਨੇ।
ਨਾ ਨਾ, ਇਹ ਤਾਂ ਆਪਣੇ ਮਨ ਬਣਾਈਆਂ ਗੱਲਾਂ ਨੇ। ਉਹ ਹੈਗੇ ਨੇ ਦੋ ਚਾਰ, ਉਹ ਬਿਨਾਂ ਮਤਲਬ ਤੋਂ ਇਸ ਚੀਜ਼ ਨੂੰ ਉਛਾਲਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਤਾਂ ਵੈਸੇ ਵੀ ਅੱਜ ਤੱਕ ਕਦੇ ਕਿਸੇ ਬੋਰਡ ਤੇ ਆਪਣੀ ਫੋਟੋ ਲਵਾਈ ਹੋਈ ਨਹੀਂ ਹੈਗੀ ਜੀ ਕਦੇ ਵੀ। ਜਿੱਥੇ ਫੋਟੋ ਲੱਗਦੀ ਆ, ਜੇ ਸਾਡੀ ਪਾਰਟੀ ਦਾ ਕੋਈ ਬੋਰਡ ਹੁੰਦਾ ਤਾਂ ਅਸੀਂ ਐਮਐਲਏ ਦੀ ਫੋਟੋ ਲਾਉਂਦੇ ਆ। ਬਾਕੀ ਧਾਰਮਿਕ ਤੇ ਤਾਂ ਸਿਰਫ ਮੇਰੇ ਹਿਸਾਬ ਨਾਲ ਇਕੱਲੇ ਬਾਮਨ ਦਵਾਸੀ ਹੋਣੀ ਚਾਹੀਦੀ ਆ, ਇਕੱਲੇ ਬਾਮਨ ਭਗਵਾਨ ਜੀ ਹੋਣੇ ਚਾਹੀਦੇ ਨੇ, ਨੀਚੇ ਕਿਸੇ ਦੀ ਵੀ ਫੋਟੋ ਨਾ ਹੋਵੇ ਤਾਂ ਵੀ।
ਇਸ ਤਰ੍ਹਾਂ ਨਾਰਾਜ਼ਗੀ ਦੂ- ਦੂਰ ਕਿਵੇਂ ਕਰੋਗੇ, ਜਿਹੜੇ ਹਿੰਦੂ ਸਮਾਜ ਨਾਰਾਜ਼ ਹੋ ਗਿਆ ਇਸ ਗੱਲ ਨੂੰ ਲੈ ਕੇ ਕਾਫੀ, ਵੀ ਇੱਕ ਪਾਸੇ ਤਿਉਹਾਰ ਮਨਾ ਰਹੇ ਨੇ, ਇੱਕ ਪਾਸੇ ਤੁਸੀਂ?
ਦੇਖੋ, ਨਾਰਾਜ਼ਗੀ ਵਾਲੀ ਗੱਲ ਇਹਨਾਂ ਦੀ ਜਾਇਜ਼ ਆ। ਉਹ ਅਸੀਂ nagar kauncel ਵੱਲੋਂ ਅਸੀਂ ਮਾਫੀ ਮੰਗੀ ਆ ਵੀ ਇਹਨਾਂ ਤੋਂ ਮੁਲਾਜ਼ਮਾਂ ਤੋਂ ਗਲਤੀ ਹੋ ਗਈ, ਇਹਨੂੰ ਗੱਲ ਨੂੰ ਮਿੱਟੀ ਪਾਓ ਤੇ ਜਿੱਥੇ ਬੋਰਡ ਲਾਉਣੇ ਨੇ, ਚਾਰ ਬੋਰਡ ਸਗੋਂ ਸਾਡੇ ਖਾਤੇ 'ਚ ਲਵਾ ਲਓ, ਤੇ ਰਹੀ ਗੱਲ ਕੱਲ ਇਹੀ ਨਾਰਾਜ਼ਗੀ nagar kauncel ਜਦੋਂ ਰਾਤ ਨੂੰ ਤਿੰਨ ਵਜੇ ਤੱਕ ਸਫਾਈ ਕਰੂਗੀ, ਜਿੰਨਾ ਪਿੱਛੋਂ ਕੂੜਾ ਹੋਊਗਾ ਉਹ ਸਾਰਾ ਨਾਲ ਨਾਲ ਦੋ ਦੋ ਤਿੰਨ ਤਿੰਨ ਵਜੇ ਤੱਕ ਸਾਡੀ ਸਫਾਈ ਹੋਊਗੀ। ਨਾਰਾਜ਼ਗੀ ਅਸੀਂ ਕੱਲ ਨੂੰ ਦੂਰ ਕਰ ਦਾਂਗੇ।
ਕੂੜੇ ਦੀ ਜਿਹੜੀ ਟਰਾਲੀ ਦੇ ਵਿੱਚ ਗੇਰਨਾ ਕਿਤੇ ਨਾ ਕਿਤੇ ਅ, ਜਿਹੜੀ ਅ, ਲੱਗਦਾ ਵੀ ਹਿੰਦੂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ।
ਭਾਜੀ, ਉਸੇ ਟਰਾਲੀ ਦੇ ਵਿੱਚ ਅਸੀਂ ਲੋਕਾਂ ਲਈ ਲੰਗਰ ਵੀ ਲੈ ਕੇ ਜਾਂਦੇ ਹਾਂ। ਉਸੇ ਟਰਾਲੀ ਦੇ ਵਿੱਚ ਟਰਾਲੀ ਦੇ ਵਿੱਚ ਥੋੜੀ ਕੂੜਾ ਵੜਿਆ ਹੋਇਆ, ਉਹ ਤਾਂ ਟਰਾਲੀ ਸਾਫ਼ ਸੁਥਰੀ ਹੈ ਜੀ, ਤਿੰਨ ਟਰਾਲੀਆਂ ਨਵੀਆਂ, ਇਹ ਕੋਈ ਰੌਲੇ ਵਾਲੀ ਗੱਲ ਨਹੀਂ ਹੈਗੀ।
ਜੀ।
ਦੋ ਚਾਰ ਸ਼ਰਾਰਤੀ ਅਨਸਰ ਨੇ ਗੱਲ ਨੂੰ ਵਧਾਉਣਾ ਚਾਹੁੰਦੇ ਨੇ, ਪਰ ਸਾਰੇ ਸਾਡੇ ਭਰਾ ਨੇ ਜੀ।
ਠੀਕ।
ਜੇ ਤਾਂ ਕੋਈ ਰੌਲਾ ਹੋਵੇ ਕਿਸੇ ਨਾਲ ਤਾਂ ਵੀ ਹੈ, ਸਾਰੇ ਸਾਡੇ ਭਰਾ ਨੇ। ਇਹਨਾਂ ਲੋਕਾਂ ਨੇ ਚੁਣ ਕੇ ਸਾਰਿਆਂ ਨੂੰ ਐਮਸੀ, ਐਮਐਲਏ ਜਾਂ ਸਰਪੰਚ ਬਣਾਇਆ, ਇਹ ਕੋਈ ਸਾਰੀ ਭਰਾ ਨੇ। ਦੋ ਚਾਰ ਸ਼ਰਾਰਤੀ ਬੰਦੇ ਇਸ ਚੀਜ਼ ਦਾ ਸੋਚਦੇ ਲੱਭਦੇ ਹੁੰਦੇ ਨੇ ਵੀ ਇਹੋ ਜਿਹੇ ਮੌਕੇ ਮਿਲਣ, ਪਰ ਉਹ ਅੱਜ ਫੇਰ ਨਾਰਾਜ਼ ਹੋ ਗਏ ਬੰਦੇ ਵੀ ਉਹਨਾਂ ਨੂੰ।
ਮਸਲਾ ਹੱਲ ਹੋ ਗਿਆ ਜੀ ਹੁਣ?
ਮਸਲਾ ਬਿਲਕੁਲ ਹੱਲ ਹੈ ਜੀ, ਕੋਈ ਗੱਲ ਨਹੀਂ। ਸਾਰੀ ਰਾਤ ਮੈਂ ਤਾਂ ਨਾਲ ਆ, ਮੈਂ ਤਾਂ ਵੈਸੇ ਵੀ ਤਿੰਨ ਚਾਰ ਵਜੇ ਤੱਕ ਫਰੀ ਜਾਂਦਾ। ਬਾਕੀ ਮੈਂ ਕੂਕੀ ਪ੍ਰਧਾਨ ਜੀ ਨੂੰ ਕਿਹਾ, ਗੋਗੀ ਜੀ ਫਿਰਦੇ ਦੇ ਨਾਲ, ਵੀ ਦੋ ਬੰਦੇ ਸਾਡੇ ਨਾਲ ਲਾ ਦਿਓ, ਜਿਹੜੇ ਜਿਹੜੇ ਜਿੱਥੇ ਜਿੱਥੇ ਬੋਰਡ ਲੱਗੇ ਹੋਏ ਸੀ ਦੁਬਾਰਾ ਲਵਾ ਲਓ, ਕਿਤੇ ਚਾਰ ਕੁ ਜੇ ਕੋਈ ਬੋਰਡ ਪੱਟ ਗਿਆ ਹੋਰ ਲਵਾ ਲਓ, ਚਾਰ ਸਾਡੇ ਤੋਂ ਲਵਾ ਲਓ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ ਜੀ। ਬਾਬਨ ਭਗਵਾਨ ਹੈ ਜਿਹੜਾ, ਉਹ ਕਿਸੇ ਦੋ ਚਾਰ ਬੰਦਿਆਂ ਦਾ ਨਹੀਂ ਹੈਗਾ, ਉਹ ਸਾਰਿਆਂ ਦਾ, ਸਾਡਾ ਵੀ ਉਨਾ ਹੀ ਹੈ, ਇਹਨਾਂ ਦਾ ਵੀ ਉਨਾ ਹੀ ਹੈ। ਬੋਰਡ ਉਤਰਨ ਨਾਲ ਕਿਸੇ ਦੀ ਸਾਡਾ, ਮੈਂ ਹਿੰਦੂ ਮੁਸਲਮਾਨ ਥੋੜੀ ਬਣ ਗਿਆ ਜੇ ਮੇਰਾ ਬੋਰਡ ਉਤਰ ਗਿਆ, ਇਹ 'ਚ ਕੀ ਦਿੱਕਤ ਵਾਲੀ ਗੱਲ ਆ? ਕੋਈ ਗੱਲ ਨਹੀਂ, ਜੇ ਗਲਤੀ ਹੋਈ ਆ ਠੀਕ ਹੋ ਜੂਗੀ।